ਉਹ ਕੱਲ ਵੇਖਿਆ ਪਰसों ਤੁਸੀਂ ਪਟੰਡੇ ਉਹ ਰਾਤ ਨੂੰ ਜਾਦੀ ਪੀਲੀ ਸ਼ਾਮ ਨੂੰ ਸ਼ੋਜ਼ ਪੀਲੀ ਉਹਨੂੰ ਸਾਰਾ ਹਿੱਲ ਗਿਆ ਪਤਾ ਨਹੀਂ ਗੱਡੀ ਤੇ ਆ ਕੇ ਨੱਚਣ ਲੱਗਿਆ ਬੋਤਲ ਆ ਕੇ ਸਿਰ ਤੇ ਫੋਨ ਲੱਗਿਆ ਮੁੱਖ ਮੰਤਰੀ ਦੇ ਕੰਮ ਹੈ ਆਪਾਂ ਵੀ ਹੱਕਾਂ ਯਾਰ ਮੈਂ ਤੇ ਨਹੀਂ ਕੱਲ ਦੱਸਦਾ ਮੁੱਖ ਮੰਤਰੀ ਕਦਾਂ ਚੁਣਿਆ ਹੈ ਇਹਨੇ ਇੱਕ ਕੋਈ ਗਰੰਟੀ ਪੂਰੀ ਕੀਤੀ ਹੈ ਉਹ 15 ਅਗਸਤ ਨੂੰ ਵੀ ਕਿਹਾ ਸੀ ਨੇ ਕਿ ਮੈਂ ਬਾਪ ਬਣ ਜਾਊਂਗਾ ਉਹ ਗਰੰਟੀ ਪੂਰੀ ਕਰਤੀ ਤੁਸੀਂ ਝਾੜੂ ਵਾਲੇ ਦੇਖੋ ਸਾਰੇ ਨਵੇਂ ਵਿਆਹ ਗਏ ਕਿ ਨਹੀਂ ਪੁਲਿਸ ਵਾਲੇ ਖੜੇ ਇੱਕ ਦੱਸਿਓ ਯਾਰ ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ ਆ ਕੀ ਕੀ ਕਰਦੇ ਹੋ ਤੁਸੀਂ ਰੋਕ ਲੈਂਦੇ ਹੋ ਅੰਦਰ ਕਰ ਦਿੰਦੇ ਹੋ ਜੇ दारू ਪੀਤੀ ਹੋਏ ਥਰਮਾਮੀਟਰ ਲਾ ਕੇ ਗੱਡੀ ਨੂੰ ਇਹ ਨਹੀਂ ਚਲਾਉਣ ਦਿੰਦੇ ਪਰ ਤੁਹਾਡਾ ਮੁੱਖ ਮੰਤਰੀ ਦਾ ਬੋਤਲ ਪੀ ਕੇ ਚਲਾਈ ਜਾਂਦਾ ਪੰਜਾਬ ਓਏ ਬਰਮਾ ਮੀਟਰ ਲਾ ਕੇ ਦੇਖੋ ਉਹ ਜਹ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠੰਡੇ ਉਹ ਰਾਤ ਨੂੰ ਜਿਆਦੀ ਪੀਲੀ ਸ਼ਾਮ ਨੂੰ ਸ਼ੋਰ ਸੇ ਪੀਲੀ ਉਹਨੂੰ ਸਾਰਾ ਹਿੱਲ ਗਿਆ ਪਤਨੀ ਗੱਡੀ ਤੇ ਆ ਕੇ ਨੱਚਣ ਲੱਗ ਗਿਆ ਬੋਤਲ ਆ ਕੇ ਸਿਰ ਤੇ ਪਾਉਣ ਲੱਗਿਆ ਮੁੱਖ ਮੰਤਰੀ ਦੇ ਕੰਮ ਹੈ ਆਪਾਂ ਵੀ ਹੱਕਾਂ ਯਾਰ ਮੈਂ ਤੈਨੂੰ ਹੀ ਕਲ ਦੱਸਾਂ ਮੁੱਖ ਮੰਤਰੀ ਕਹਿੰਦਾ ਚੁਣੇ ਹਾਂ ਇਹਨੇ ਇੱਕ ਕੋਈ ਗਰੰਟੀ ਪੂਰੀ ਕੀਤੀ ਐ ਉਹ 15 ਅਗਸਤ ਨੂੰ ਕੀਆ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ ਉਹ ਗਰੰਟੀ ਪੂਰੀ ਕਰਤੀ ਤੁਸੀਂ ਝਾੜੂ ਵਾਲੇ ਦੇਖੋ ਸਾਰੇ ਨਵੇਂ ਵਿਆਹ ਕਰਾਏ ਕਿ ਨਹੀਂ ਜਿਹਦਾ ਦੇ ਨਹੀਂ ਹੋਏ ਸੀ ਉਹ ਵੀ ਕਰਾਏ ਸਾਰੇ ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਕੋਈ ਕੰਮ ਨਹੀਂ ਡੱਕਾ ਤੋੜਿਆ ਨਹੀਂ ਝੂਠ ਤੇ ਝੂਠ ਝੂਠ ਤੇ ਝੂਠ ਤੇ ਝੂਠ ਫਿਰ ਅੱਪਾ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ ਅੱਪਾ ਆਪਣੇ 10 ਸਾਲ ਖਰਾਬ ਕਰ ਲਏ ਜਿਹੜਾ 50 ਸਾਲ ਦਾ ਸੀ ਉਹ 60 ਸਾਲ ਦਾ ਹੋ ਗਿਆ ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ ਮੈਂ ਹੱਥ ਜੋੜ ਕੇ ਬੰਦਾ ਹੋਰ ਨਾ ਤਜਰਬਾ ਕਰ ਲਓ ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਆ ਮੌਕਾ ਦਿਓ 5 ਸਾਲ ਵਾਸਤੇ ਤੁਸੀਂ ਕਹਿੰਦੇ ਚਲ ਤੂੰ ਵੀ ਲੈ ਲਾਓ ਆਪਣੇ ਆਪਣੇ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਥੋਡੀ ਜਥੇਬੰਦੀ ਹੈ 103 ਸਾਲ ਪਾਣੀ ਜਥੇਬੰਦੀਆਂ ਤੁਹਾਡੇ ਬਜ਼ੁਰਗ ਨੇ ਖੜੀ ਕੀਤੀ ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਦਾ ਜੀਲਾ ਕੱਟਿਆ ਹੋਣੇ ਆ ਹੱਥ ਘੜੇ ਕਰੋ ਜਿਨ੍ਹਾਂ ਦੇ ਆ ਦੇ ਖੜੇ ਆਏ ਕਾਲੀ ਦਲ ਜਿਨ੍ਹਾਂ ਨੇ 4 ਸਾਲ 3 ਸਾਲ 5 ਸਾਲ 10 ਸਾਲ ਜੇਲਾਜ ਗਏ ਆ